ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਉਸ ਵਿੱਚ ਆਪਾਂ ਉਸ ਸ਼ਬਦ ਦਾ ਜਾਪ ਦੱਸਣ ਜਾ ਰਹੇ ਹਾਂ ਜਿਸ ਸ਼ਬਦ ਦਾ ਜਾਪ ਆਪਾਂ ਘਰੋਂ ਬਾਹਰ ਜਾਣ ਲੱਗਿਆਂ ਕਰਨਾ ਹੈ। ਭਾਵ ਕਿ ਜਦੋਂ ਵੀ ਆਪਾਂ ਕਿਸੇ ਕੰਮ ਦੇ ਲਈ ਘਰੋਂ ਬਾਹਰ ਜਾਣਾ ਹੈ, ਚਾਹੇ ਆਪਾਂ ਫੈਸਲਾ ਸੁਣਨ ਜਾਣਾ ਹੈ, ਚਾਹੇ ਫੈਸਲਾ ਸੁਣਾਉਣ ਜਾਣਾ ਹੈ, ਤਾਂ ਘਰੋਂ ਇਸ ਸ਼ਬਦ ਦਾ ਜਾਪ ਕਰਕੇ ਜਾਣਾ ਹੈ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਇਸ ਸ਼ਬਦ ਦਾ ਜਾਪ ਕਰਕੇ ਤੁਰਾਂਗੇ, ਮੇਰੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਤੁਰਾਂਗੇ, ਤਾਂ ਤੁਹਾਡੇ ਨਾਲ ਕੁਝ ਵੀ ਗਲਤ ਨਹੀਂ ਹੋਵੇਗਾ ਤੇ ਨਾ ਹੀ ਤੁਹਾਡੇ ਹੱਥੋਂ ਕੁਝ ਗਲਤ ਹੋਣ ਦੇਣਗੇ। ਕਿਉਂਕਿ ਕਈ ਮੇਰੇ ਵੀਰ ਅਤੇ ਭੈਣਾਂ ਸੰਗਤ ਜੀ ਕਈ ਅਜਿਹੇ ਕਈ ਅਜਿਹੇ ਹੁੰਦੇ ਹਨ ਜਿੱਥੇ ਰੋਜ਼ਾਨਾ ਉਹਨਾਂ ਨੂੰ ਕੋਈ ਫੈਸਲਾ ਦੇਣਾ ਪੈਂਦਾ ਹੈ, ਤਾਂ ਇਸ ਕਰਕੇ ਸਾਡੇ ਹੱਥੋਂ ਕੁਝ ਵੀ ਗਲਤ ਨਾ ਹੋਵੇ ਅਤੇ ਇਸ ਕਰਕੇ ਆਪਾਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਨਾਲ ਲੈ ਕੇ ਹੀ ਚੱਲਣਾ ਹੈ। ਬਹੁਤ ਜ਼ਰੂਰੀ ਹੈ। ਜਦੋਂ ਪਾਤਸ਼ਾਹ ਨੂੰ ਅਸੀਂ ਨਾਲ ਰੱਖਾਂਗੇ, ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਾਂਗੇ ਤੇ ਪਾਤਸ਼ਾਹ ਕੁਝ ਵੀ ਸਾਡੇ ਨਾਲ ਗਲਤ ਨਹੀਂ ਹੋਣ ਦੇਣਗੇ। ਤਾਂ ਸ਼ਬਦ ਦਾ ਜਾਪ ਕਰਨ ਤੋਂ ਪਹਿਲਾਂ ਇਹ ਗੱਲ ਸੰਗਤ ਜੀ ਸਮਝ ਲਓ, ਜੋ ਵੀ ਹੋਣਾ ਹੈ ਉਹ ਕਰਨਾ ਹੈ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ। ਭਾਵ ਕਿ ਆਪਣੇ ਹੱਥ ਦੇ ਵਿੱਚ ਕੁਝ ਵੀ ਨਹੀਂ ਹੈ, ਕਰਨ ਕਰਾਉਣ ਵਾਲੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਹਨ। ਬਸ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਨੇ ਸੰਗਤ ਜੀ ਜਿਸ ਨੂੰ ਵਡਿਆਈਆਂ ਦੇਣੀਆਂ ਹੁੰਦੀਆਂ ਨੇ ਉਸਦੇ ਮੂੰਹੋਂ ਚੰਗੇ ਫੈਸਲੇ ਕਰਵਾ ਦਿੰਦੇ ਨੇ, ਉਸਦੇ ਮੂੰਹੋਂ ਹਾਂ ਕਰਵਾ ਦਿੰਦੇ ਨੇ, ਅਤੇ ਜਿਸ ਦੇ ਮਾੜੇ ਕਰਮਾਂ ਦੇ ਨਾਲ, ਜਿਸ ਦੇ ਕਰਮਾਂ ਦੇ ਵਿੱਚ ਬੁਰਾਈਆਂ ਲਿਖੀਆਂ ਹੋਣ ਤੇ ਫਿਰ ਉਹਨਾਂ ਬੁਰਾਈਆਂ ਨੂੰ ਉਹਨੂੰ ਭੁਗਤਣਾ ਪੈਂਦਾ ਹੈ। ਸੰਗਤ ਜੀ, ਉਸਦੇ ਮੂੰਹੋਂ ਨਾ ਨਿਕਲ ਜਾਂਦੀ ਹੈ ਜਾਂ ਕੌੜੇ ਸ਼ਬਦ ਨਿਕਲ ਜਾਂਦੇ ਹਨ। ਸਾਡੇ ਕਰਮਾਂ ਦਾ ਫਲ ਹੈ ਜੋ ਸਾਡੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਦੇ ਰਹੇ ਹਨ। ਇਸ ਕਰਕੇ ਇਹ ਗੱਲ ਨੂੰ ਚੰਗੀ ਤਰ੍ਹਾਂ ਦਿਲ ਅਤੇ ਦਿਮਾਗ ਦੇ ਵਿੱਚ ਬਿਠਾ ਲੈਣਾ ਹੈ ਕਿ ਕਰਨ ਕਰਾਉਣ ਵਾਲਾ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪ ਹਨ। ਲਾਸਟ ਫੈਸਲਾ ਤੇ ਆਖਰੀ ਫੈਸਲਾ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਦੇ ਵਿੱਚ ਹੋਵੇਗਾ। ਇਸ ਕਰਕੇ ਸਾਡਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਤੇ ਭਰੋਸਾ ਸੰਗਤ ਜੀ ਪੱਕਾ ਹੋਣਾ ਬਹੁਤ ਜ਼ਰੂਰੀ ਹੈ। ਜੋ ਵੀ ਕਰਨਾ ਹੈ ਉਸ ਵਾਹਿਗੁਰੂ ਨੇ ਕਰਨਾ ਹੈ। ਜਦੋਂ ਆਪਾਂ ਇਸ ਭਰੋਸੇ ਨੂੰ ਨਾਲ ਲੈ ਕੇ ਅਤੇ ਇਸ ਭਰੋਸੇ ਦੇ ਨਾਲ ਅਰਦਾਸ ਕਰਾਂਗੇ, ਬੇਨਤੀ ਕਰਾਂਗੇ, ਤਾਂ ਕੁਝ ਵੀ ਗਲਤ ਨਹੀਂ ਹੋਵੇਗਾ। ਸਾਡੇ ਸਾਰੇ ਕੰਮਾਂ ਦੇ ਵਿੱਚ ਮੇਰੇ ਪਾਤਸ਼ਾਹ ਜੀ ਕਿਰਪਾ ਆਪ ਆਣ ਕੇ ਵਰਤਾਉਣਗੇ। ਜਿੱਥੇ ਵੀ ਜਾਵਾਂਗੇ ਸਾਨੂੰ ਮਾਣ ਤੇ ਸਨਮਾਨ ਮਿਲੇਗਾ, ਸਾਡੀ ਗੱਲ ਸੁਣੀ ਵੀ ਜਾਵੇਗੀ ਅਤੇ ਸਾਡੀ ਗੱਲ ਨੂੰ ਮੰਨਿਆ ਵੀ ਜਾਵੇਗਾ। ਕਿਉਂਕਿ ਜਦੋਂ ਆਪਾਂ ਆਪਣੇ ਵਾਹਿਗੁਰੂ ਨੂੰ, ਸੱਚੇ ਪਾਤਸ਼ਾਹ ਜੀ ਨੂੰ ਨਾਲ ਲੈ ਕੇ ਚੱਲਦੇ ਹਾਂ, ਉਹਨਾਂ 'ਤੇ ਭਰੋਸਾ ਕਰਕੇ ਚੱਲਦੇ ਹਾਂ, ਤਾਂ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਮੇਰੇ ਗੁਰੂ ਨਾਨਕ ਪਾਤਸ਼ਾਹ ਸੱਚੇ ਪਾਤਸ਼ਾਹ ਉੱਥੇ ਪਹੁੰਚ ਜਾਂਦੇ ਹਨ ਜਿੱਥੇ ਆਪਾਂ ਜਿਸ ਕੰਮ ਦੇ ਲਈ ਜਾਣਾ ਹੋਵੇ, ਜਿਸ ਇਨਸਾਨ ਤੋਂ ਹਾਂ ਕਰਵਾਉਣੀ ਹੋਵੇ, ਉਸਦੇ ਹਿਰਦੇ ਦੇ ਵਿੱਚ ਪਾਤਸ਼ਾਹ ਜੀ ਆਪ ਵਸ ਜਾਂਦੇ ਹਨ। ਤੇ ਉਹ ਕਿਹੜਾ ਸ਼ਬਦ ਹੈ ਸੰਗਤ ਜੀ, ਉਸ ਸ਼ਬਦ ਦੇ ਜਾਪ ਤੋਂ ਪਹਿਲਾਂ ਤੁਹਾਨੂੰ ਵਿਧੀ ਦੱਸ ਦਿੰਦੇ ਹਾਂ। ਜੋ ਵੀ ਆਪਾਂ ਅੰਮ੍ਰਿਤ ਵੇਲੇ ਦਾ ਨਿਤਨੇਮ ਕਰਦੇ ਹਾਂ, ਉਹ ਉਸੇ ਤਰ੍ਹਾਂ ਹੀ ਕਰਨਾ ਹੈ। ਚਾਹੇ ਤੁਸੀਂ ਅੰਮ੍ਰਿਤ ਵੇਲੇ ਪੰਜ ਬਾਣੀਆਂ ਪੜ੍ਹਦੇ ਹੋ, ਜੇ ਤੁਸੀਂ japji sahib ਜੀ ਦਾ ਇੱਕ ਪਾਠ ਕਰਦੇ ਹੋ ਤਾਂ ਫਿਰ japji sahib ਪੜ੍ਹੋ। ਜੇਕਰ ਮੂਲ ਮੰਤਰ ਦਾ ਜਾਪ ਕਰਦੇ ਹੋ ਤਾਂ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ। ਕਹਿਣ ਤੋਂ ਭਾਵ ਕਿ ਆਪਾਂ ਅੰਮ੍ਰਿਤ ਵੇਲੇ ਦਾ ਨਿਤਨੇਮ ਉਸੇ ਤਰ੍ਹਾਂ ਕਰਨਾ ਹੈ। ਇਸ ਤੋਂ ਇਲਾਵਾ ਜਦੋਂ ਵੀ ਆਪਾਂ ਘਰੋਂ ਬਾਹਰ ਜਾਣਾ ਹੈ, ਉਸ ਤੋਂ ਪਹਿਲਾਂ ਇੱਕ ਮਾਲਾ ਮੂਲ ਮੰਤਰ ਇੱਕ ਸੌ ਅੱਠ ਮਣਕੇ ਦੀ ਕਰਨੀ ਹੈ ਅਤੇ ਨਾਲ ਹੀ ਪੰਜ ਵਾਰ ਇਹ ਸ਼ਬਦ ਪੜ੍ਹਨਾ ਹੈ। ਘਰ ਬਾਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪਿਓ ਹਰ ਰੰਗ। ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰੇ ਕਰਾਵੇ ਸੁਆਮੀ ਸਾ। ਘਰ ਬਾਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਤੇਰੇ ਸੇਵਕ ਨੂੰ ਘਰ ਦੇ ਅੰਦਰ ਅਤੇ ਘਰੋਂ ਬਾਹਰ ਵੀ ਤੇਰਾ ਹੀ ਸਹਾਰਾ ਰਹਿੰਦਾ ਹੈ। ਤੂੰ ਆਪਣੇ ਸੇਵਕ ਦੇ ਇਹ ਪੂਰੇ ਸ਼ਬਦ ਨੂੰ ਤੁਸੀਂ ਪੰਜ ਵਾਰ ਕਰਨਾ ਹੈ। ਉਸ ਤੋਂ ਬਾਅਦ ਅਰਦਾਸ ਬੇਨਤੀ ਕਰਨੀ ਹੈ ਕਿ ਵਾਹਿਗੁਰੂ ਅਕਾਲ ਪੁਰਖ ਜੀ, ਮੈਂ ਇਸ ਕੰਮ ਦੇ ਲਈ ਜਾ ਰਿਹਾ ਹਾਂ। ਚਾਹੇ ਤੁਸੀਂ ਫੈਸਲਾ ਸੁਣਨ ਜਾ ਰਹੇ ਹੋ, ਚਾਹੇ ਤੁਸੀਂ ਫੈਸਲਾ ਸੁਣਾਉਣ ਜਾ ਰਹੇ ਹੋ, ਜੋ ਵੀ ਤੁਹਾਡੇ ਮਨ ਦੀ ਇੱਛਾ ਹੋਵੇ, ਜਿਸ ਵੀ ਕੰਮ ਨੂੰ ਤੁਸੀਂ ਜਾ ਰਹੇ ਹੋ, ਉਸ ਦੀ ਅਰਦਾਸ ਬੇਨਤੀ ਕਰਨੀ ਹੈ ਕਿ ਸੱਚੇ ਪਾਤਸ਼ਾਹ, ਮੈਂ ਇਸ ਕੰਮ ਦੇ ਲਈ ਜਾ ਰਿਹਾ ਹਾਂ, ਤੁਸੀਂ ਮੇਰੇ ਅੰਗ ਸੰਗ ਹੋ ਕੇ ਸਹਾਈ ਹੋਣਾ, ਮੇਰੇ ਸਾਰੇ ਕੰਮਾਂ ਦੇ ਵਿੱਚ ਤੁਸੀਂ ਆਪ ਵਰਤਣਾ, ਮੇਰੇ ਨਾਲ ਕੁਝ ਗਲਤ ਹੋਣ ਨਾ ਦੇਣਾ ਅਤੇ ਨਾ ਹੀ ਮੇਰੇ ਇਹਨਾਂ ਹੱਥਾਂ ਤੋਂ ਕਿਸੇ ਦਾ ਮਾੜਾ ਕਰਵਾਉਣਾ, ਨਾ ਮੇਰੀ ਜੀਭ ਰਾਹੀਂ ਕਿਸੇ ਦਾ ਦਿਲ ਦੁਖਾਉਣਾ। ਜਦੋਂ ਆਪਾਂ ਇਸ ਤਰ੍ਹਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ, ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਵਾਹਿਗੁਰੂ ਜੀ ਨੂੰ ਵਾਹਿਗੁਰੂ ਜੀ ਨੂੰ ਨਾਲ ਲੈ ਕੇ ਚੱਲਾਂਗੇ ਤਾਂ ਕੁਝ ਵੀ ਗਲਤ ਨਹੀਂ ਹੋਵੇਗਾ। ਸਾਡਾ ਹਰੇਕ ਥਾਂ ਤੇ ਇੱਜ਼ਤ ਮਾਣ ਹੋਵੇਗਾ, ਸਾਡੀ ਗੱਲ ਸੁਣੀ ਵੀ ਜਾਵੇਗੀ, ਸਾਡੀ ਗੱਲ ਮੰਨੀ ਵੀ ਜਾਵੇਗੀ। ਅਤੇ ਜਦੋਂ ਮੂਲ ਮੰਤਰ ਦਾ ਜਾਪ ਕੀਤਾ, ਪੰਜ ਵਾਰ ਇਸ ਸ਼ਬਦ ਦਾ ਜਾਪ ਕੀਤਾ, ਅਰਦਾਸ ਕੀਤੀ, ਉਸ ਤੋਂ ਬਾਅਦ ਉਸ ਕੰਮ ਦੇ ਲਈ ਜਾਣਾ ਹੈ। ਉਸ ਵਕਤ ਚਾਹੇ ਤੁਸੀਂ ਪੰਕਤੀਆਂ ਇਹ ਦੋ ਪੰਕਤੀਆਂ ਦਾ ਜਾਪ ਕਰਦੇ ਹੋ ਕਰਦੇ ਹੋਏ ਜਾਣਾ ਹੈ ਕਿ ਘਰ ਬਾਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਫਿਰ ਉਸ ਵਕਤ ਤੁਸੀਂ ਉਸ ਕੰਮ ਤੇ ਪਹੁੰਚਣ ਤੱਕ ਇਹਨਾਂ ਦੋ ਪੰਕਤੀਆਂ ਦਾ ਜਾਪ ਕਰਦੇ ਰਹਿਣਾ ਹੈ। ਤਾਂ ਦੇਖਣਾ ਜਦੋਂ ਆਪਾਂ ਧਿਆਨ ਆਪਣਾ ਮਨ ਦੇ ਵਿੱਚ ਉਸ ਵਾਹਿਗੁਰੂ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਟਿਕਾ ਕੇ ਰੱਖੋਗੇ ਤਾਂ ਪਾਤਸ਼ਾਹ ਕਦੇ ਵੀ ਗਲਤ ਨਹੀਂ ਹੋਣ ਦੇਣਗੇ, ਕਿਉਂਕਿ ਕਰਨ ਕਰਾਉਣ ਵਾਲੇ ਮੇਰੇ ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਜੀ ਆਪ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।